ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਚੈਨਲ Thinking of Punjab ਤੇ। ਔਰ ਇਸ ਟਾਈਮ ਮੰਦਭਾਗੀ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ। ਦੱਸ ਦਈਏ ਕਿ ਇਸ ਵਕਤ ਅਸੀਂ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਐ.ਕ.ਸੀ.ਡੈਂਟ ਹੋਇਆ ਔਰ ਇੱਕ ਨੌਜਵਾਨ ਦੀ ਹੈ ਜਿਹੜੀ ਹੈ ਡੈਥ ਹੋਈ ਹੈ ਐ.ਕ.ਸੀ.ਡੈਂਟ ਦੇ ਵਿੱਚ। ਔਰ ਹਸਪੀਟਲ ਦੇ ਵਿੱਚ ਇਸ ਵਕਤ ਮੌਜੂਦ ਹਾਂ, ਇੱਥੇ ਉਸ ਇਨਸਾਨ ਦੀ, ਉਸ ਨੌਜਵਾਨ ਦੀ ਜਿਹੜੀ ਹੈ ਉਹ ਡੈੱਡ ਬੋਡੀ ਲੈ ਕੇ ਆਂਦੀ ਗਈ ਹੈ। ਦੱਸ ਦਈਏ ਕਿ ਇੱਕ ਐ.ਕ.ਸੀ.ਡੈਂਟ ਦੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋਈ ਆ। ਉਹ ਨੌਜਵਾਨ ਕੋਈ ਹੋਰ ਨਹੀਂ ਬਲਕਿ ਇੱਕ ਪਿੰਡ ਦਾ ਸਰਪੰਚ ਆ ਔਰ ਉਸ ਦੇ ਤਿੰਨ ਬੱਚੇ ਦੱਸੇ ਜਾ ਰਹੇ ਆ। ਦੱਸ ਦਈਏ ਕਿ ਪਿੰਡ ਜਾਫਰੇ ਦਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਸਰਪੰਚ ਹੈ ਜਿਸ ਦੀ ਐ.ਕ.ਸੀ.ਡੈਂਟ ਦੇ ਕਾਰਨ ਮੌਤ ਹੋਈ ਹੈ। ਤਾਂ ਇਸ ਵਕਤ ਜਿਹੜੀਆਂ ਉਹ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸ ਵਕਤ ਮੌਜੂਦ ਹਾਂ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ। ਇਹ ਜਾਫਰੇ ਦਾ ਸੀ?
ਹਾਂਜੀ, ਜਾਫਰਾ।
ਜਾਫਰੇ ਪਿੰਡ ਦਾ ਜਿਹੜਾ ਇਹ ਨੌਜਵਾਨ ਸੀ ਜਿਸ ਦੀ ਐ.ਕ.ਸੀ.ਡੈਂਟ ਦੇ ਵਿੱਚ ਮੌਤ ਹੋਈ ਹੈ ਤੇ ਇਸ ਵਕਤ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਔਰ ਦੱਸ ਦਈਏ ਕਿ ਜਿਸ ਸਰਪੰਚ ਦੀ ਮੌਤ ਹੋਈ ਆ ਉਸ ਦੇ ਤਿੰਨ ਛੋਟੇ ਬੱਚੇ ਆ। ਜੇਕਰ ਉਮਰ ਦੀ ਗੱਲ ਕਰ ਲਈਏ ਤਾਂ ਉਮਰ ਤਕਰੀਬਨ 26 ਤੋਂ 30 ਸਾਲ ਦੱਸੀ ਜਾ ਰਹੀ ਹੈ। ਜਿਸ ਨੌਜਵਾਨ ਸਰਪੰਚ ਦੀ ਮੌਤ ਹੋਈ ਹੈ, ਪਰਿਵਾਰ ਵਾਲੇ ਇੱਥੇ ਪਹੁੰਚੇ ਹੋਏ ਆ, ਜਿਹੜਾ ਰਿਸ਼ਤੇਦਾਰ ਉਹਨਾਂ ਦੇ ਇੱਥੇ ਪਹੁੰਚ ਰਹੇ ਆ। ਡੈੱਡ ਬੋਡੀ ਇਸ ਹਸਪੀਟਲ ਦੇ ਅੰਦਰ ਲੈ ਕੇ ਆਂਦੀ ਗਈ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਸਿਵਲ ਹਸਪੀਟਲ ਦੀਆਂ ਇਹ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਜਿਹੜੀ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੇਹੱਦ ਹੀ ਮੰਦਭਾਗੀ ਜਿਹੜੀ ਆ ਘਟਨਾ ਉਹ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਕ ਨੌਜਵਾਨ ਸਰਪੰਚ ਦੀ ਜਿਹੜੀ ਹੈ ਉਹ ਮੌਤ ਦੀ ਜਿਹੜੀ ਆ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਜਾਫਰੇ ਦਾ ਇਹ ਨੌਜਵਾਨ ਸਰਪੰਚ ਹੈ ਜਿਸ ਦੇ ਤਿੰਨ ਛੋਟੇ-ਛੋਟੇ ਬੱਚੇ ਨੇ ਔਰ ਇੱਕ ਰੋਡ ਐ.ਕ.ਸੀ.ਡੈਂਟ ਦੇ ਦੌਰਾਨ ਇਹ ਜਿਹੜੀ ਆ ਘਟਨਾ ਵਾਪਰੀ ਆ ਔਰ ਇਸ ਘਟਨਾ ਦੇ ਵਿੱਚ ਇੱਕ ਨੌਜਵਾਨ ਸਰਪੰਚ ਦੀ ਮੌਤ ਹੋਈ ਆ। ਪਿੰਡ ਜਾਫਰੇ ਦਾ ਵਸਨੀਕ ਜਿਹੜਾ ਉਹ ਦੱਸਿਆ ਜਾ ਰਿਹਾ, ਪਿੰਡ ਜਾਫਰੇ ਤੋਂ ਸਰਪੰਚ ਹੈ। ਲੋਕ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ। ਇਸ ਵਕਤ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ। ਤਾਂ ਇਸ ਵਕਤ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਹਾਂ, ਜਿੱਥੇ ਰੋਡ ਐ.ਕ.ਸੀ.ਡੈਂਟ ਦੇ ਕਾਰਨ ਇੱਕ ਨੌਜਵਾਨ ਸਰਪੰਚ ਦੀ ਜਿਹੜੀ ਆ ਮੌਤ ਦੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ 26 ਤੋਂ 30 ਸਾਲ ਜਿਹੜੀ ਹੈ ਉਮਰ ਦਾ ਜਿਹੜਾ ਉਹ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ।
ਬਾਪੂ ਜੀ, ਕੌਣ ਸੀ ਤੁਹਾਡੇ, ਕੀ ਲੱਗਦੇ ਜੀ?
ਬੇਟਾ ਏ।
ਤੁਹਾਡਾ ਬੇਟਾ ਹੈ? ਕਿਵੇਂ ਪਤਾ ਲੱਗਿਆ ਤੁਹਾਨੂੰ? ਕਦੋਂ ਕੀ ਕੋਈ ਗੱਲ ਹੋਈ ਹੈ ਜੀ?
ਇਹ ਸਾਨੂੰ ਕੋਈ ਪਤਾ ਨਹੀਂ, ਤੇ ਘਰੇ ਮੈਂ ਤਾਂ ਗਿਆ ਬਾਹਰ ਕਿਤੇ ਤੋਂ ਕਰਿਆ ਕਿ ਫੋਨ ਆ ਗਿਆ ਇਹ ਰਾਜ ਹੈ ਸ਼ਹਿਰ ਲੈ।
ਹੌਸਲਾ ਰੱਖੋ, ਹੌਸਲਾ ਰੱਖੋ ਮਾੜਾ ਜਿਹਾ। ਬੈਠ ਜਾਓ ਕਿਤੇ, ਬੈਠ ਜਾਓ, ਬੈਠ ਜਾਓ, ਇਹਨਾਂ ਨੂੰ ਬਿਠਾਓ। ਤਾਂ ਦੇਖੋ, ਬਹੁਤ ਹੀ ਮੰਦਭਾਗੀ ਜਿਹੜੀ ਆ ਉਹ ਘਟਨਾ ਸਾਹਮਣੇ ਆਈ ਹੈ ਔਰ ਇੱਕ ਪਿੰਡ ਦੇ ਜਿਹੜਾ ਸਰਪੰਚ ਦੀ ਜਿਹੜੀ ਆ ਉਹ ਮੌਤ ਹੋਈ ਹੈ। ਤਾਂ ਜਾਫਰੇ ਪਿੰਡ ਦਾ ਜਿਹੜਾ ਇਹ ਸਰਪੰਚ ਦੱਸਿਆ ਜਾ ਰਿਹਾ, ਉਹ ਘਟਨਾ ਕਿੱਥੇ ਹੋਈ ਹੈ, ਜਾਣਕਾਰੀ ਜਿਹੜੀ ਹੈ ਇੱਥੇ ਨਾਲ ਜਿਹੜੇ ਪਤਵੰਤੇ ਸੱਜਣ ਜਿਹੜੇ ਨਾਲ ਪਹੁੰਚੇ, ਲੋਕ ਪਹੁੰਚੇ ਆ, ਪਿੰਡ ਵਾਸੀ। ਸਰਪੰਚ ਸਾਹਿਬ, ਇਹ ਕਿਵੇਂ ਘਟਨਾ ਵਾਪਰੀ ਹੈ ਤੇ ਕਿੱਥੇ ਹੋਈ ਹੈ ਇਹ ਘਟਨਾ?
ਹਾਂਜੀ। ਇਹ ਜੀ ਅਸੀਂ ਤਾਂ ਹੁਣ, ਮੈਂ ਨਾ ਜਲਾਲਾਬਾਦ ਸੀਗਾ, ਥੋੜੀ ਦੇਰ ਪਹਿਲਾਂ, 10 ਮਿੰਟ ਪਹਿਲਾਂ ਫੋਨ ਆਇਆ ਸਾਨੂੰ, ਕਹਿੰਦੇ ਆਪਣੇ ਸਰਪੰਚ ਸਾਹਿਬ ਦਾ ਐ.ਕ.ਸੀ.ਡੈਂਟ ਹੋ ਗਿਆ ਹੈ।
ਕੀ ਨਾਮ ਹੈ ਸਰਪੰਚ ਦਾ, ਨਾਮ ਕੀ ਹੈ?
ਮੈਂ ਕੁਲਵੰਤ ਸਿੰਘ।
ਕੁਲਵੰਤ ਸਿੰਘ, ਕਿਹੜੇ ਪਿੰਡ ਦਾ ਜੀ?
ਇਹ ਆਪਣੇ ਜਾਫਰੇ ਦੇ, ਜਾਫਰ।
ਕਿੱਥੇ ਐ.ਕ.ਸੀ.ਡੈਂਟ ਕਿੱਥੇ ਹੋਇਆ?
ਇਹ ਆਪਣਾ ਜੀ ਜਿੱਥੇ ਪੰਪ ਹੈ ਖੁਰੀ ਵਾਲਾ ਮੋੜ, ਉਹਦੇ ਨਾਲ ਹੀ ਉੱਥੇ ਐ.ਕ.ਸੀ.ਡੈਂਟ ਹੋਇਆ।
ਹਾਂਜੀ, ਕੀ ਵੱਜਿਆ ਕੀ ਹੈ?
ਵੱਜਿਆ ਅਜੇ ਤਾਂ ਮੈਂ ਹੁਣ ਹੀ ਪਹੁੰਚਿਆ, ਵਰਨਾ ਗੱਡੀ ਕਹਿੰਦੇ ਵੱਜੀ ਹੈ।
ਵਰਨਾ ਗੱਡੀ ਹੈ।
ਬਾਕੀ ਮੈਂ ਹੁਣ ਅਜੇ
ਪਤਾ ਲੱਗਿਆ ਗੱਡੀ ਕਿੱਥੋਂ ਦੀ ਹੈ ਜਾਂ ਕਿੱਧਰ ਗਈ ਗੱਡੀ?
ਵੈਸੇ ਕਹਿ ਰਹੇ ਨੇ, ਕਹਿੰਦੇ ਸੋਹਾਂ ਵਾਲੇ ਬਾਂ ਦੀ ਗੱਡੀ ਆ, ਬਾਕੀ ਮੈਂ ਹੁਣ ਹੀ ਪਹੁੰਚਿਆ ਜੀ, 1-2 ਮਿੰਟ ਹੀ ਹੋਏ ਆ।
ਤੇ ਬਈ ਇੱਥੇ ਇੱਕ ਇਹ ਵੀ ਕਹਿ ਰਹੇ ਸੀ ਕਿ ਜਿਹੜੀ ਗੱਡੀ ਨਾਲ ਟੱਕਰ ਹੋਈ ਹੈ, ਉਹ ਕਾਰ ਵਾਲੇ ਛੱਡ ਕੇ ਵੀ ਗਏ ਨੇ ਇੱਥੇ।
ਹਾਂ, ਇਦਾਂ ਹੀ ਕਹਿ ਰਹੇ ਨੇ ਸਾਰੇ, ਕਹਿੰਦੇ ਉਹ ਗੱਡੀ ਵਾਲੇ ਤੇ ਐਡਮਿਟ ਕਰਾ ਕੇ ਉਸ ਤੋਂ ਬਾਅਦ ਚਲੇ ਗਏ।
ਅੱਛਾ। ਹਾਂ ਜੀ, ਤੁਹਾਡੇ ਕੀ ਲੱਗਦੇ ਸੀ ਮ੍ਰਿਤਕ?
ਆਪਣੇ ਸਰਪੰਚ ਸਾਹਿਬ, ਮੈਂ ਵੀ ਮੌਜੂਦਾ ਸਰਪੰਚ ਆ ਪਿੰਡ ਕਰਨਾ ਵਾਲੇ ਚੁੱਕੇ ਦਾ ਜੀ।
ਤੁਸੀਂ ਮੌਜੂਦ ਕਨਰਾ ਵਾਲੇ ਤੋਂ।
ਹਾਂ, ਹੁਣ ਹੀ ਪਹੁੰਚਿਆ ਮੈਂ, 2 ਮਿੰਟ ਹੀ ਹੋਏ ਨੇ।
ਉਹ ਇੱਥੇ ਛੱਡਣ ਤੋਂ ਬਾਅਦ ਚਲੇ ਗਏ ਨੇ, ਨਜ਼ਰ ਨਹੀਂ।
ਹਾਂ, ਕਹਿੰਦੇ ਚਲੇ ਗਏ ਨੇ, ਪਤਾ ਨਹੀਂ ਲੱਗ ਰਿਹਾ ਵੀ ਕਿਹੜੇ ਨੇ।
ਜਦੋਂ ਪਤਾ ਲੱਗਿਆ ਕਿ ਡੈਥ ਹੋ ਗਈ ਏਦਾਂ?
ਹਾਂ, ਡੈਥ ਹੋ ਗਈ, ਉਹ ਛੱਡ ਕੇ ਮੌਕੇ ਤੇ ਹੀ ਕਹਿੰਦੇ ਡੈਥ ਹੋ ਗਈ ਹੈ।
ਅੱਛਾ, ਮੌਕੇ ਤੇ ਹੀ ਡੈਥ ਹੋ ਗਈ।
ਹਾਂ, ਫਿਰ ਉਹ ਹਸਪੀਟਲ ਲੈ ਕੇ ਆਏ ਤੇ ਸਿਵਲ ਜਲਾਲ ਆਈ ਮੋਟਰਸਾਈਕਲ ਤੇ ਸਵਾਰ ਸੀ।
ਇਹ ਬਾਈਕ ਤੇ ਸੀ?
ਕੀ ਨਾਮ ਕੀ ਹੈ ਜੀ ਸਰਪੰਚ ਸਾਹਿਬ ਦਾ?
ਕੁਲਵੰਤ ਸਿੰਘ ਜੀ।
ਪਿਤਾ?
ਕਿ ਕਿੰਨੇ ਕੁ ਵਜੇ ਦੀ ਘਟਨਾ ਹੈ?
ਲਗਭਗ 7 ਵਜੇ ਤੱਕ ਕਰੀਬ ਟਾਈਮ, 7 ਵਜੇ ਸ਼ਾਮ ਆ ਹੋਣੇ।
7 ਵਜੇ ਦੇ ਕਰੀਬ ਜੀ।
ਕਿਉਂਕਿ ਇੱਥੇ ਵੱਖ-ਵੱਖ ਪਿੰਡਾਂ ਦੇ ਸਰਪੰਚ।
ਅੱਜ ਸ਼ਾਮ ਦੇ 7।
ਉਮਰ ਕੋਈ ਅੰਦਾਜ਼ਾ ਹੈ, ਉਮਰ ਕਿੰਨੀ ਕੁ?
ਉਮਰ ਕਰੀਬ 30-32 ਸਾਲ ਦੇ ਕਰੀਬ।
30-32 ਸਾਲ। ਕਿੰਨੇ ਬੱਚੇ ਆ ਇਹਨਾਂ ਦੇ?
ਬੱਚੇ ਦੋ।
ਤਿੰਨ ਹੈ ਜੀ।
ਤਿੰਨ ਬੱਚੇ ਆ।
ਤਿੰਨ।
ਤਾਂ ਬਿਲਕੁਲ ਜਿਹੜੇ ਹੈ ਉਹ ਆਸ-ਪਾਸ ਦੇ ਪਿੰਡ ਦੇ ਸਰਪੰਚ ਵੀ ਜਿਹੜੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਮਨੂ ਸਰਪੰਚ ਕੱਟੀਆਂ ਵਾਲੇ ਤੋਂ, ਉਹ ਵੀ ਪਹੁੰਚੇ ਆ।
ਇਹ ਆਪਣੇ ਸਰਪੰਚ ਸਾਹਿਬ ਹੈ ਕਟੀਆਂ ਵਾਲੇ ਪਿੰਡ ਜਾਖੜ ਦੇ।
ਸਰਪੰਚ ਸਾਹਿਬ, ਕਿਵੇਂ ਪਤਾ ਚੱਲਿਆ ਵੀ ਇਹ ਜਿਹੜੀ ਹੈ ਘਟਨਾ ਹੋਈ ਹੈ?
ਦੇਖੋ ਸਰਪੰਚ ਸਾਹਿਬ ਨਾ, ਹਰਪ੍ਰੀਤ ਮੁੰਡਾ ਹੈ ਸ਼ੋਰੂਮ ਦਾ ਜਲਾਲਾਬਾਦ, ਉੱਥੇ ਮੁੰਡਾ ਕੱਪੜੇ ਲੈ ਰਿਹਾ ਸੀ ਉਹਨਾਂ ਦੇ ਪਿੰਡ ਦਾ। ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਦਾ ਹੋ ਗਿਆ।
ਹੂੰ
ਮੈਂ ਨਾਲ ਦੇ ਸਰਪੰਚਾਂ ਨੂੰ ਫੋਨ ਕੀਤਾ, ਮੈਂ ਕਿਹਾ ਪਤਾ ਕਰੋ ਵੀ ਗੱਲ ਝੂਠੀ ਹੋਵੇ, ਸੱਚਾਈ ਨਾ ਇਹਦੇ 'ਚ ਹੋਵੇ। ਪਰ ਮੈਨੂੰ ਕੁਝ ਹੀ ਮਿੰਟਾਂ ਬਾਅਦ ਫੋਨ ਆਉਂਦਾ ਤੇ ਕਹਿੰਦੇ ਹਾਂ ਇਹ ਗੱਲ ਜਿਹੜੀ ਹੈ ਸੱਚੀ ਮੁੱਚੀ ਜਿਹੜੀ ਹੈ ਸੱਚ ਹੈ। ਫਿਰ ਮੈਂ ਕੁਲਵੰਤ ਦੇ ਨੰਬਰ ਤੇ ਫੋਨ ਕੀਤਾ ਸਰਪੰਚ ਸਾਹਿਬ ਦੇ, ਤਾਂ ਉਹ ਉਹਨਾਂ ਦੇ ਅੱਗੋਂ ਕਿਸੇ ਨੇ ਰਿਲੇਟਿਵ ਨੇ ਫੋਨ ਚੱਕਿਆ, ਕਹਿੰਦੇ ਹਾਂ ਬਾਈ ਉਹ ਕੁਲਵੰਤ ਦੀ ਡੈਥ ਹੋ ਗਈ ਸੱਚੀ ਮੁੱਚੀ ਡੈਥ।
ਹੂੰ
ਇਸ ਤਰ੍ਹਾਂ ਜੀ ਸਾਨੂੰ ਜਿਹੜਾ ਸਰਪੰਚਾਂ ਨੂੰ ਪਤਾ ਲੱਗਿਆ।
ਹੂੰ ਹੂੰ
ਬਾਕੀ ਬੜਾ ਹੀ ਮੰਦਭਾਗੇ, ਛੋਟੇ ਛੋਟੇ ਬੱਚੇ ਸੀ ਜੀ, ਇੱਕ ਗੱਲ, ਜਿਵੇਂ ਮਲਕੀਤ ਭਰਾ ਖੜਾ ਹੈ, ਅਸੀਂ 10-12 ਉਹ ਸੀ ਜਿਹੜੇ ਇਕੱਠੇ ਟਾਈਮ ਇਕੱਠੇ ਹੁੰਦੇ ਸੀ। ਸਾਡਾ ਤਾਂ ਉਹ ਭਰਾ ਸੀ, ਅਸੀਂ ਸਰਪੰਚ ਬਾਅਦ ਚ ਸਾਡਾ ਇੰਨਾ ਕੁ ਪਿਆਰ ਸੀ ਵੀ ਗਾਇ ਕੇ ਕਹਿ ਸਕਨੇ ਵੀ ਆਪਦੇ ਪਰਿਵਾਰ ਨਾਲ ਕੱਟਦੇ ਸੀ, ਸਾਰੇ ਆਪਸ ਵਿੱਚ ਜ਼ਿਆਦਾ ਟਾਈਮ ਬਿਤਾਉਂਦੇ ਸੀ। ਸਾਡਾ ਬੜਾ ਹੀ ਜਿਹੜਾ ਕਿ ਖਾਸ, ਪਹਿਲਾਂ ਵੀ ਮੈਂ ਗੱਲ ਕੀਤੀ ਹੈ ਵੀ ਬੜਾ ਹੀ ਇਨੋਸੈਂਟ ਸੀ, ਸਮਾਜਿਕ ਸੇਵਾ ਵਾਲਾ, ਨਹੀਂ ਕੋਈ ਜ਼ਿਆਦਾ ਬੋਲਦਾ ਸੀ, ਨਹੀਂ ਕੋਈ ਕਿਸੇ ਨਾਲ ਉੱਚਾ ਨੀਵਾਂ ਗੱਲ ਜਾਂ ਕਿਸੇ ਤਰ੍ਹਾਂ ਵੀ, ਬੜਾ ਹੀ ਸ਼ਾਂਤ ਤੇ ਬੜਾ ਮਿੱਠ ਬੋਲਣਾ ਸੀ। ਸਾਡਾ ਇਹ ਭਰਾ ਸੀ ਜਿਹੜਾ ਪੂਰਾ ਹੀ ਘਾਟਾ, ਜਿਹੜਾ ਜਿੰਨਾ ਕਹਿ ਸਕੋ ਵੀ ਓਨਾ ਵੱਡਾ ਘਾਟਾ ਇਹ ਪੂਰਾ ਸਾਨੂੰ ਪਿਆ ਹੈ ਜਿਹੜਾ ਜੀ, ਵੀ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਜਲਾਲਾਬਾਦ ਦੇ ਸਿਵਲ ਹਸਪੀਟਲ ਦੀਆਂ ਨੇ, ਜਿੱਥੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਮੈਂਬਰ ਔਰ ਜੋ ਵੀ ਕਰੀਬੀ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹ ਲੋਕ ਇੱਥੇ ਪਹੁੰਚ ਰਹੇ ਆ। ਤਾਂ ਇਹ ਜਿਹੜੇ ਆ ਇਮੋਸ਼ਨਲ ਵੀ ਜਿਹੜੇ ਆ ਹੋ ਰਹੇ ਆ ਲੋਕ। ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਵੀ ਜਿਹੜੇ ਹੈ ਉਹ ਜਿਹੜਾ ਗਲਾ ਉਹ ਭਰਿਆ ਹੋਇਆ ਸੀ। ਔਰ ਦੱਸ ਦਈਏ ਕਿ ਤੁਹਾਨੂੰ ਇਸ ਵਕਤ ਦੀਆਂ ਇਹ ਤਸਵੀਰਾਂ ਨੇ ਜਲਾਲਾਬਾਦ ਦੇ ਸਿਵਲ ਹਸਪੀਟਲ ਦੀਆਂ, ਜਿੱਥੇ ਇੱਕ ਰੋਡ ਐ.ਕ.ਸੀ.ਡੈਂਟ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ। ਨੌਜਵਾਨ ਬਲਕਿ ਕੋਈ ਆਮ ਨਹੀਂ ਸੀ, ਉਹ ਇੱਕ ਪਿੰਡ ਦਾ ਮੋਹਤਬਾਰ ਸੀ, ਪਿੰਡ ਦਾ ਸਰਪੰਚ ਸੀ ਔਰ 30 ਤੋਂ 32 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ ਔਰ ਤਿੰਨ ਬੱਚੇ ਦੱਸੇ ਜਾ ਰਹੇ ਹੈ ਕਿ ਉਸ ਦੇ ਤਿੰਨ ਛੋਟੇ-ਛੋਟੇ ਬੱਚੇ ਸੀ ਔਰ ਸਮਾਜ ਸੇਵਾ ਦੇ ਵਿੱਚ ਪਹਿਲ ਦੇ ਆਧਾਰ ਤੇ ਅੱਗੇ ਰਹਿੰਦਾ ਸੀ ਤੇ ਆਪਣੇ ਪਿੰਡ ਦੇ ਹੀ ਕਿਸੇ ਕੰਮ ਦੇ ਲਈ ਉਹ ਸ਼ਹਿਰ ਦੇ ਵਿੱਚ ਆਏ ਹੋਏ ਸੀ ਤੇ ਜਦ ਉਹ ਵਾਪਸ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਜਿਹੜਾ ਉਹਨਾਂ ਦਾ ਇੱਕ ਕਾਰ ਦੇ ਨਾਲ ਐਕਸੀਡੈਂਟ ਹੋਇਆ ਦੱਸਿਆ ਜਾ ਰਿਹਾ ਹੈ। ਔਰ ਜਿਹੜੇ ਆ ਰਿਸ਼ਤੇਦਾਰ ਜਾਂ ਯਾਰ ਦੋਸਤ, ਪਿੰਡ ਦੇ ਸਰਪੰਚ, ਆਸ-ਪਾਸ ਦੇ ਹੋਰ ਪਿੰਡਾਂ ਦੇ ਸਰਪੰਚ ਜਿਹੜੇ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇੱਕ ਵਰਨਾ ਗੱਡੀ ਹੈ ਔਰ ਇਸ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਹੈ। ਔਰ ਜਾਣਕਾਰੀ ਮੁਤਾਬਕ ਇਹ ਵੀ ਪਤਾ ਚੱਲਿਆ ਹੈ ਕਿ ਉਹ ਗੱਡੀ ਵਾਲੇ ਹੀ ਇਸ ਜਿਹੜੇ ਨੌਜਵਾਨ ਨੂੰ, ਇਸ ਪਿੰਡ ਦੇ ਸਰਪੰਚ ਨੂੰ ਜਿਸ ਦੀ ਮੌਤ ਹੋਈ ਹੈ, ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਵੀ ਕਰਵਾ ਕੇ ਗਏ ਹੈ, ਪਰ ਉਸ ਤੋਂ ਬਾਅਦ ਕੁਝ ਵੀ ਪਤਾ ਹਜੇ ਨਹੀਂ ਚੱਲਿਆ। ਔਰ ਇਹ ਇੱਕ ਬਾਅਦ ਦਾ ਵਿਸ਼ਾ, ਤਫਤੀਸ਼ ਦਾ ਵਿਸ਼ਾ ਹੈ ਕਿ ਉਹ ਕੌਣ ਸੀ, ਕਿੱਥੋਂ ਦੀ ਗੱਡੀ ਸੀ, ਕਿੱਧਰ ਗਈ, ਉਸ ਤੋਂ ਜਿਹੜਾ ਉਹ ਬਾਅਦ ਦਾ ਵਿਸ਼ਾ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਜਲਾਲਾਬਾਦ ਦੇ ਸਿਵਲ ਹਸਪੀਟਲ ਦੀਆਂ ਤਸਵੀਰਾਂ ਨੇ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਨੌਜਵਾਨ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਔਰ ਇੱਥੇ ਹੀ ਜਿਹੜੀ ਡੈੱਡ ਬੋਡੀ ਲੈ ਕੇ ਆਂਦੀ ਗਈ ਆ। ਹੁਣ ਅਗਲੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਦੇ ਕਾਰਵਾਈ ਕਰਨ ਤੋਂ ਬਾਅਦ ਅਗਲੇਰੀ ਜਿਹੜਾ ਪੋਸਟਮਾਰਟਮ ਹੋਏਗਾ ਜਾਂ ਕੀ ਗੱਲਬਾਤ ਹੋਏਗੀ, ਤਾਂ ਉਸ ਤੋਂ ਬਾਅਦ ਹੈ ਜਿਹੜੀ ਹੈ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਇਸ ਵਕਤ ਦੀਆਂ ਤਸਵੀਰਾਂ ਨੇ ਜਲਾਲਾਬਾਦ ਦੇ ਸਿਵਲ ਹਸਪੀਟਲ ਦੀਆਂ, ਜਿੱਥੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਮੈਂਬਰ, ਰਿਸ਼ਤੇਦਾਰ ਜਿਹੜੇ ਹੈ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਵਾਲਿਆਂ ਦੇ ਨਾਲ ਖੜ੍ਹਿਆ ਔਰ ਇਸ ਵਕਤ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਲੋਕ, ਪਿੰਡ ਦੇ ਸਰਪੰਚ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਆ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲ ਰਿਹਾ, ਰਿਸ਼ਤੇਦਾਰਾਂ ਨੂੰ ਪਤਾ ਚੱਲ ਰਿਹਾ, ਇੱਕ ਪਿੰਡ ਦੀ ਜਿਹੜੀ ਨੁਮਾਇੰਦਗੀ ਕਰਨ ਵਾਲਾ ਇੱਕ ਨੌਜਵਾਨ ਸਰਪੰਚ, ਜਿਸ ਦੀ ਮਹਿਜ਼ ਉਮਰ 30 ਤੋਂ 32 ਸਾਲ ਜਿਹੜੀ ਆ ਉਹ ਦੱਸੀ ਜਾ ਰਹੀ ਹੈ, ਉਸ ਦੇ ਤਿੰਨ ਬੱਚੇ ਹੈ ਔਰ ਜਿਸ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਨਾਲ ਹੀ ਤਸਵੀਰਾਂ ਅਸੀਂ ਤੁਹਾਡੇ ਨਾਲ ਅਗਲੀਆਂ ਜਿਹੜੀਆਂ ਉਹ ਬਾਅਦ ਦੇ ਵਿੱਚ ਸਾਂਝੀਆਂ ਕਰਾਂਗੇ ਪ੍ਰੋਪਰ ਜਾਣਕਾਰੀ ਦੇ ਨਾਲ ਔਰ ਪ੍ਰੋਪਰ ਹੀ ਜਿਹੜੀ ਹੈ ਇਨਕੁਆਰੀ ਕਿ ਕਿਸ ਤਰ੍ਹਾਂ ਦੀ ਨਿਕਲਦੀ ਹੈ ਜਾਂ ਕਿਹੜੀ ਗੱਡੀ ਉਹ ਦਿਖਾਈ ਦਿੰਦੀ ਹੈ ਜਾਂ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਹੈ, ਉਸ ਦੀ ਇਨਕੁਆਰੀ ਤੋਂ ਬਾਅਦ ਕੀ ਗੱਲਬਾਤ ਸਾਹਮਣੇ ਆਉਂਦੀ ਆ, ਉਹ ਵੀ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। ਇਸ ਤੋਂ ਪਹਿਲਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਤੁਸੀਂ ਦੇਖ ਰਹੇ ਹੋ, ਇਹ ਬੇਹੱਦ ਹੀ ਮੰਦਭਾਗੀ ਖਬਰ ਹੈ, ਜੋ ਕਿ ਇੱਕ ਨੌਜਵਾਨ ਸਰਪੰਚ ਪਿੰਡ ਜਾਫਰੇ ਦਾ ਦੱਸਿਆ ਜਾ ਰਿਹਾ, ਜਿਸ ਦੀ ਮੌਤ ਹੋਈ ਹੈ, ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ। ਇੱਕ ਕਾਰ ਦੇ ਨਾਲ ਐਕਸੀਡੈਂਟ ਹੋਇਆ ਔਰ ਇਸ ਐਕਸੀਡੈਂਟ ਦੇ ਵਿੱਚ ਮੌਕੇ ਤੇ ਹੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋਈ ਹੈ ਔਰ ਉਸ ਤੋਂ ਬਾਅਦ ਕਾਰ ਵਾਲਿਆਂ ਨੇ ਹੀ ਇਸ ਸਰਪੰਚ ਨੂੰ, ਇਸ ਨੌਜਵਾਨ ਸਰਪੰਚ ਨੂੰ ਇਸ ਜਲਾਲਾਬਾਦ ਦੇ ਸਿਵਲ ਹਸਪੀਟਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਐਡਮਿਟ ਵੀ ਕਰਵਾਇਆ ਗਿਆ, ਪਰ ਉਸ ਤੋਂ ਬਾਅਦ ਕੁਝ ਪਤਾ ਨਹੀਂ ਚੱਲਿਆ। ਔਰ ਇਸ ਵਕਤ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਜਲਾਲਾਬਾਦ ਦੇ ਸਿਵਲ ਹਸਪੀਟਲ ਦੀਆਂ ਤਸਵੀਰਾਂ ਨੇ, ਜਿੱਥੇ ਇੱਕ 30 ਤੋਂ 32 ਸਾਲ ਨੌਜਵਾਨ ਜਿਹੜਾ ਇੱਥੇ ਜਿਸ ਦੀ ਮੌਤ ਹੋਈ ਹੈ, ਪਰਿਵਾਰ ਵਾਲੇ ਪਹੁੰਚ ਰਹੇ ਹੈ। ਜਾਫਰੇ ਪਿੰਡ ਦਾ ਸਰਪੰਚ ਦੱਸਿਆ ਜਾ ਰਿਹਾ ਹੈ, ਜੋ ਕਿ ਪਿੰਡ ਦੀ ਨੁਮਾਇੰਦਗੀ ਕਰਦਾ ਸੀ, ਪਿੰਡ ਦੀ ਨੁਮਾਇੰਦਗੀ ਕਰਦਾ ਸੀ ਅਤੇ ਜਿਸ ਦੇ ਇੱਕ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ। ਲੋਕ, ਰਿਸ਼ਤੇਦਾਰ, ਯਾਰ ਦੋਸਤ, ਸਾਕ ਸੰਬੰਧੀ ਜਿਨ੍ਹਾਂ ਨੂੰ ਵੀ ਪਤਾ ਚੱਲ ਰਿਹਾ ਇਸ ਮੰਦਭਾਗੀ ਘਟਨਾ ਦਾ, ਉਹ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਅਤੇ ਇਸ ਪਰਿਵਾਰ ਦੇ ਨਾਲ ਖੜਨ ਦੇ ਲਈ ਜਿਨ੍ਹਾਂ ਜਿਨ੍ਹਾਂ ਨੂੰ ਵੀ ਪਤਾ ਲੱਗ ਰਿਹਾ, ਉਹ ਇੱਥੇ ਜ਼ਰੂਰ ਪਹੁੰਚ ਰਿਹਾ ਹੈ। ਤਾਂ ਇਹ ਤਸਵੀਰਾਂ ਨੇ ਜਲਾਲਾਬਾਦ ਦੇ ਸਿਵਲ ਹਸਪੀਟਲ ਤੇ, ਜਿੱਥੇ ਇੱਕ ਨੌਜਵਾਨ ਸਰਪੰਚ ਦੀ ਮੌਤ ਹੋਈ ਹੈ। ਔਰ ਨਵੀਂ ਅਪਡੇਟ ਦੇ ਵਿੱਚ ਫਿਰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ।